निहंगा ने पादरी ते ਕੁੜੀ ਨੂੰ ਕਰਵਾਇਆ ਰਿਹਾ ਦੱਸਦੀ ਹੈ ਕਿ ਦੋਨਾਂ ਨੂੰ ਬੰਦਕ ਬਣਾ ਕੇ ਰੱਖਿਆ ਹੋਇਆ ਸੀ ਤਾਂ ਕੁੜੀ ਵੱਲੋਂ ਵੀ ਕਿਤੇ ਗਏ ਵੱਡੇ ਖੁਲਾਸੇ ਤੇ ਕੀ ਕੁਝ ਕਹਿ ਰਹੀ ਹੈ ਇਹ ਔਰਤ ਤੁਹਾਨੂੰ ਦੱਸਦੇ ਹਾਂ ਹੋਏ ਸੀਗੇ ਇਹ ਮੈਨੂੰ ਕਰੋ ਅੱਛਾ ਜੀ 20 ਦਿਨ ਠੀਕ ਹੈ ਕਿ ਲੱਗੇਗੇ ਸੀ ਜਾਣਾ ਚਰਚ ਸੀਗਾ ਮਤਲਬ ਉਸ ਤੋਂ ਬਾਅਦ ਇਹ ਲੁਧਿਆਣੇ ਲੈ ਗਏ ਸੀ ਅੱਛਾ ਜੀ ਸਵੇਰੇ ਬਸ ਮੰਮੀ ਹੋਣੀ ਪਹਿਲਾਂ ਆਏ ਇਰੇ ਇੰਨਾ ਨੇ ਮੜਾਇਆ ਮੈਨੂੰ ਮਲਾਇਆ ਉਸ ਤੋਂ ਬਾਅਦ ਫਿਰ ਮੈਂ ਆਂਟੀ ਨੂੰ ਇਸ਼ਾਰਾ ਕੀਤਾ ਵੀ ਤੁਸੀਂ ਖੜਜੋ ਅੱਛਾ ਜੀ ਫਿਰ ਇਹ ਸਾਰੇ ਉੱਥੋਂ ਲੈ ਕੇ ਆਏ ਨੇ ਮੈਨੂੰ ਅੱਛਾ ਕੀ ਕਟਮਾਰ ਕਰਦੇ ਹੁੰਦੇ ਸੀ ਕੀ ਹਾਂਜੀ ਅੰਦਰ ਹੀ ਬੰਦ ਰੱਖਦੇ ਸੀ ਨਾ ਕਿਸੇ ਨੂੰ ਮਿਲਣ ਦੇਣਾ ਨਾ ਕਿਸੇ ਨੂੰ ਬੋਲਣ ਦੇਣਾ ਅੱਛਾ ਜੀ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਇਹ ਵੀ ਬੰਦੀ ਕਾਰਵਾਈ ਕੀਤੀ ਜਾਵੇ ਮੈਂ ਇਹ ਗੈਪ ਕੀਤੀ ਸੀ ਘਰੋਂ ਬਹਾਨਾ ਲਾ ਕੇ ਲੈ ਗਿਆ ਵੀ ਮੈਂ ਚਰਚ ਚੱਲੇ ਆਂ ਸੀ ਤੇ ਮੈਂ ਘਰ ਨਹੀਂ ਸੀਗਾ ਮੈਂ ਆ ਕੇ ਇਹਨੂੰ ਪੁੱਛਿਆ ਮੈਂ ਇਹਨੂੰ ਕਿੱਥੇ ਆ ਹੂੰ ਕੰਦਿਆ ਨਹੀਂ ਕਰ ਕੋਈ ਨਾ ਹੌਸਲਾ ਰੱਖ ਚੁੱਪ ਕਰ ਜੋਦੋਂ ਮੱਕਾ ਆਉਂਦਾ ਸੀ ਤੇ ਜਦੋਂ ਬੇਟੀ ਕੰਮ ਤੇ ਹੁੰਦੀ ਮੇਰਾ ਮੂੰਹ ਆ ਕੇ ਦੇਖ ਕੇ ਫੇਰ ਰੋਟੀ ਕੰਦੀ ਹੁੰਦੀ ਗਈ ਤੇ ਪੂਰੇ 20 25 ਦਿਨਾਂ ਬਾਅਦ ਅੱਜ ਇਹਦੀ ਮੈਂ ਸ਼ਕਲ ਦੇਖੀ ਕੁੜੀ ਦੀ ਨਾ ਸ਼ਕਲ ਨਹੀਂ ਦਿਖਾਈ ਇਹ ਮੇਰੀ ਭੈਣ ਬਣੀ ਆ ਗੁੱਗ ਤੇ ਇਹ ਆਈ ਤੇ ਫੇਰ ਇਹਦੇ ਮੈਨੂੰ ਹੌਸਲਾ ਦਿੱਤਾ ਦਲਾਸਾ ਦਿੱਤਾ ਕਿਦੀ ਮੈਂ ਨਾਲ ਖੜੀ ਆ ਕੋਈ ਗੱਲ ਨਹੀਂ ਹੂੰ ਇਹ ਭੈਣ ਬਣੀ ਆ ਮੇਰੀ ਇਹ ਪੁਲਿਸ ਪੁਲਿਸ ਨੂੰ ਤੁਸੀਂ ਬੁਲਾਇਆ ਅਸੀਂ ਪੁਲਿਸ ਨੂੰ ਵੀ ਬੁਲਾਇਆ ਕਿਸੇ ਨੇ ਮੇਰੀ ਸੁਣੀ ਨਹੀਂ ਆ ਜੀ ਅੱਛਾ ਅਸੀਂ ਸੀਡੀ 2 'ਚ ਵੀ ਰਿਪੋਰਟ ਦਿੱਤੀ ਸੀਗੀ ਤੇ ਹਾਂਜੀ ਆਪਣੇ ਆ ਸੀਡੀ 2 'ਚ ਇੱਥੇ ਕਿੰਨੇ ਦਿਨ ਪਹਿਲੇ ਦਿੱਤੀ ਸੀ ਤੇ ਉਦੋਂ 9 ਤਰੀਕ ਦੀ ਲਿਖਾਈ ਹੋਈ ਆ ਤੇ ਅੱਜ ਅੱਜ ਉਹ ਵੀ ਉਹ ਮੁੰਸ਼ੀ ਆਇਆ ਉਹ ਜਿਹੜਾ ਐਸਐਚਓ ਉਹਦੇ ਆਇਆ ਹੀ ਨਹੀਂ ਆ ਹੂੰ ਹੂੰ ਪਤਾ ਨਹੀਂ ਕੀ ਕਰਨਾ ਕਿ ਪਤਾ ਨਹੀਂ ਕਿ ਜਾਂ ਮੇਰੀ ਗਰੀਬੀ ਹਾਲਤ ਵੇਖ ਕੇ ਆਉਂਦੇ ਨਹੀਂ ਕਿ ਸਾਨੂੰ ਉਥੋਂ ਕੀ ਮਿਲਣਾ ਵਾ ਨਿਹੰਗ ਸਿੰਘਾਂ ਨੂੰ ਤੁਸੀਂ ਬੁਲਾਇਆ ਸੀ ਹਾਂਜੀ ਮੈਂ ਬੁਲਾਇਆ ਜੀ ਅੱਛਾ ਇਹਨਾਂ ਨੇ ਮਦਦ ਕੀਤੀ ਤੁਹਾਡੀ ਭਾਈ ਪੂਰੀ ਮਦਦ ਕੀਤੀ ਕੀ ਕਹਿੰਦੇ ਕੋਈ ਨਹੀਂ ਅਸੀਂ ਤੇਰੇ ਨਾਲ ਖੜਿਆ ਜਦੋਂ ਸਾਰੇ ਹੱਥ ਖੜੇ ਕਰਦੇ ਆ ਕਰ ਜਾਣਗੇ ਅਸੀਂ ਤੇਰੇ ਨਾਲ ਖੜਿਆ ਅਸੀਂ ਕੋਈ ਨੂੰ ਲੈ ਕੇ ਆ ਹਾਂਜੀ ਇਹਨਾਂ ਨੇ ਛਡਾਇਆ ਹਾਂਜੀ ਇਹਨਾਂ ਨੇ ਛਡਾਇਆ ਇਹ ਲੈ ਕੇ ਆਏ ਨੇ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ ਕੀ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਇਨਸਾਫ ਮਿਲਣਾ ਚਾਹੀਦਾ ਮੈਨੂੰ ਇਹ ਆਏ ਸੀ ਕਿ ਇਹਦੀ ਮਾਤਾ ਸੀਗੀ ਹੋਰ ਪਰਿਵਾਰ ਸੀਗਾ ਇਹਦਾ ਤੇ ਉਹ ਸਾਨੂੰ ਮਿਲੇ ਸੀ ਕਹਿੰਦੇ ਵੀ ਕੁੜੀ ਦੇ ਨਾਲ ਧੱਕਾ ਹੋ ਰਿਹਾ ਵੀ ਕੁੜੀ ਨੂੰ ਮਿਲ ਨਹੀਂ ਦੇ ਰਿਹਾ ਕੋਈ ਪਾਸਟਰ ਹੈ ਅੱਛਾ ਚਲੋ ਅਸੀਂ ਕਿਹਾ ਵੀ ਕੋਈ ਗੱਲ ਨਹੀਂ ਕੱਲ ਉਹ ਪਾਸਟਰ ਇੱਕ ਹੋਰ ਮਿਲੇ ਸੀ ਉਹ ਕਹਿੰਦੇ ਵੀ ਅਸੀਂ ਪਾਸਟਰਾਂ ਦੀ ਮੀਟਿੰਗ ਰੱਖਿਆ 30 32 ਨੇ ਸੀ ਵੀ ਮੀਟਿੰਗ 'ਚ ਤੁਸੀਂ 1:00 ਤੋਂ 3:00 ਵਜੇ ਆਇਓ ਇਹ ਅੱਜ ਇਹਨਾਂ ਦਾ ਪੈ ਗਿਆ ਰੋਲਾ ਅੱਜ ਇਹਨਾਂ ਨੇ ਫੇਰ ਸਾਨੂੰ ਬਾਰ-ਬਾਰ ਫੋਨ ਕਰਿਆ ਕਹਿੰਦੇ ਵੀ ਆਓ ਤੇ ਇਹਨਾਂ ਦੇ ਜਦੋਂ ਇਹ ਗਏ ਤੇ ਇਹਨਾਂ ਦੇ ਟੋਟੋ ਮਾਰਦੇ ਸੀ ਉਹ ਫਿਰ ਅਸੀਂ ਆਏ ਸਾਡੇ ਨਾਲ ਫੌਜ ਖੜੀ ਆ ਤੇ ਉਹ ਆਈ ਨਾਲ ਤੇ ਅਸੀਂ ਫਿਰ ਜਾ ਕੇ ਜਦੋਂ ਅੰਦਰ ਗਏ ਅੰਦਰ ਜਾ ਕੇ ਇਹਨੂੰ ਧੱਕੇ ਨਾਲ ਸੀ ਉੱਥੋਂ ਕੱਢ ਕੇ ਲੈਂਦਾ ਕੁੜੀ ਨੂੰ ਇਹਨਾਂ ਨੇ ਉਹਨਾਂ ਨੇ ਇਹਨਾਂ ਨੂੰ ਮਿਲ ਨਹੀਂ ਦਿੰਦੇ ਸੀਗੇ ਉਹਦੀ ਜਨਾਨੀ ਆ ਜਿਹੜੀ ਬਹੁਤ ਤੇਜ ਆ ਉਹ ਕਹਿੰਦੀ ਸੀਗੀ ਕਹਿੰਦੀ ਬਾਬਾ ਜੀ ਵੀ ਨਹੀਂ ਅਸੀਂ ਨਹੀਂ ਕਹਿੰਦੀ ਇਹਨੂੰ ਬੰਨ ਦੇਣਾ ਹੈਗਾ ਇਹ ਕੁੰਡਾ ਲਾਉਣ ਨੂੰ ਤਿਆਰ ਸੀਗੀ ਅਸੀਂ ਤੇ ਧੱਕੇ ਨਾਲ ਆਇਆ ਕਿ ਅਸੀਂ ਤਾਂ ਜਾਂਦੇ ਇਹ ਕੁੜੀ ਨੂੰ ਹਜੇ ਵੀ ਨਹੀਂ ਮਿਲਣ ਦੇਣਾ ਸੀ ਇਹਨਾਂ ਨੇ ਲੜਕੀ ਦੇ ਮਾਪਿਓ ਨੂੰ ਹੀ ਨਹੀਂ ਮਿਲਣ ਦੇ ਰਹੇ ਸੀਗੇ ਨਹੀਂ ਨਹੀਂ ਲੜਕੀ ਦੇ ਮਾਪਿਓ ਉਹਨੂੰ ਕਿਸੇ ਨੂੰ ਵੀ ਨਹੀਂ ਮਿਲਣ ਦਿੰਦੇ ਸੀ ਉਹ ਜੇ ਉਹ ਡਾ ਮਾਰਦੇ ਇੱਕ ਇੱਕ ਉੱਤੇ ਇਹਨਾਂ ਦੇ ਕਿ ਜਦੋਂ ਅਸੀਂ ਆਏ ਆ ਨਾ ਉਰੇ ਮਹੱਲੇ ਦੇ ਸਾਰੇ ਖੜੇ ਸੀ 100 150 1700 ਲੋਕ ਖੜੇ ਸੀਗੇ ਉਹ ਕਹਿੰਦੇ ਸੀ ਕਹਿੰਦੇ ਵੀ ਭਾਈ ਸਾਡੇ ਇਟਾਂ ਮਾਰ ਲੱਗੇ ਜਦੋਂ ਅਸੀਂ ਗਏ ਆ ਫਿਰ ਅਸੀਂ ਗਏ ਸਾਡੇ ਫੌਜ ਗਈ ਆ ਨਾਲ 2 ਲੱਖ ਅਸੀਂ ਜਾ ਕੇ 2.5 ਲੱਖ ਫੌਜ ਨੇ ਜਾ ਕੇ ਉਹਨਾਂ ਦੇ ਇਹ ਕੁੜੀ ਲਿਆਂਦੀ ਫਿਰ ਬਾਹਰ ਇਹਨਾਂ ਦੇ ਹਵਾਲੇ ਕਰਤੀ ਉਹਨਾਂ ਨਾਲ ਅਸੀਂ ਗੱਲਬਾਤ ਕਰੀ ਪਹਿਲਾਂ ਤਾਂ ਮੱਕ ਮੁਕਰਦੇ ਸੀ ਉਹ ਕਹਿੰਦਾ ਮੁੰਡਾ ਕਹਿੰਦਾ ਵੀ ਸਾਡਾ ਕੋਈ ਰਿਲੇਸ਼ਨ ਨਹੀਂ ਫਿਰ ਉਹਨੂੰ ਕਿਹਾ ਕੁੜੀ ਨੂੰ ਵੀ ਤੂੰ ਦੱਸ ਕਹਿੰਦੀ ਮੈਂ ਦੀ ਘਰ ਵਾਲੀ ਆ ਜਿਹੜੀ ਦੂਜੀ ਆ ਕੀ ਆਦਾਂ ਨੂੰ ਹਰਪ੍ਰੀਤ ਤੇ ਉਹ ਕਹਿੰਦੇ ਮੈਂ ਕਿਹਾ ਵੀ ਤੂੰ ਫਿਰ ਤਾਂ ਇਹਦਾ ਮਤਲਬ ਤੂੰ ਕੋਲੇ ਬੈਠ ਕੇ ਧੰਦਾ ਕਰਾਉਣੀ ਆ ਕਹਿੰਦੇ ਨਹੀਂ ਬਾਬਾ ਜੀ ਮੈਂ ਐ ਨਹੀਂ ਕਰਦੇ ਐ ਨਹੀਂ ਕਰ ਉਹ ਇਹ ਲੋਹੇ ਮਿਲੇ ਹੋਏ ਨੇ ਇਹਨਾਂ ਦੇ ਇਹ ਹੈ ਵੀ ਇਹ ਜਿਹੜਾ ਪਾਸਟਰ ਇਹਨੂੰ ਇੱਥੋਂ ਕੱਢਿਆ ਜਾਵੇ ਤੇ ਇਹਦੀ ਜਿਹੜੀ ਧੰਦਾ ਕਰਦਾ ਇਹ 2 ਨੰਬਰ ਦਾ ਲੋਕਾਂ ਨੂੰ ਗੁੰਮਰਾਹ ਕਰਦਾ ਤੇ ਲੋਕਾਂ ਨੂੰ ਵਹਿਮਾ ਭਰਮਾਂ 'ਚ ਪਾਉਂਦਾ ਉਹ ਇਹਦਾ ਦੁਕਾਨਦਾਰੀ ਬੰਦ ਕਰਾਈ ਜਾਵੇ ਨਹੀਂ ਤਾਂ ਫਿਰ ਅਸੀਂ ਤਾਂ ਹਮਲਾ ਕਰਾਂਗੇ ਫੌਜ ਸਾਡੀ ਆਊਗੀ ਚੜ ਕੇ ਉਹਨੂੰ ਕਹਿ ਵੀ ਦਿੱਤਾ ਵੀ ਅਸੀਂ ਆਪਦੇ ਇੱਕ ਤਰੀਕੇ ਨਾਲ ਆਪਣੀ ਫੌਜ ਨਾਲ ਕਰਾਂਗੇ ਇੱਕ ਮਾਮਲਾ ਸਾਡੇ ਸਾਹਮਣੇ ਆਇਆ ਸੀਗਾ ਜੀ ਕਿ ਆਪਣੀ ਰਮਨ ਕੁਮਾਰ ਹੈ ਵਸੀ ਨੇੜੇ ਪੰਕਜ ਕਰਿਆਨਾ ਸਟੋਰ ਕਰਤਾਰਨ ਇਹ ਆਲਰੇਡੀ ਮੈਰਟ ਹੈ ਜੀ ਹਰਪ੍ਰੀਤ ਕੌਰ ਨਾਲ ਇਹ ਮੈਰਟ ਫੋਨ ਤੇ ਗੱਲ ਹੋਈ ਸੀ ਇੱਕ ਲੜਕੀ ਕੁਤਰੀ ਸਤਪਾਲ ਵਸੀ ਇਹ ਸਾਡੇ ਸਾਹਮਣੇ ਆ ਕੇ ਇਹਨੂੰ ਬਰਗਲਾਫਸ ਲਾ ਕੇ 7126 ਨੂੰ ਲੈ ਗਿਆ ਸੀਗਾ ਜੀ ਤੇ ਇਹ ਲੜਕੀ ਦੇ ਪਿਤਾ ਵੱਲੋਂ ਇੱਕ ਦਰਖਾਸਤ ਪੇਸ਼ ਕੀਤੀ ਹੈ ਜਿਹੜੀ ਸਲੀਮਾ ਵੱਲੋਂ ਹੈ ਜਿਹਨੇ ਦੱਸਿਆ ਕਿ ਆਪਣਾ ਦਰਖਾਸਤ ਵਿੱਚ ਐਕਸਪਲੇਨ ਕੀਤਾ ਕਿ ਮੈਨੂੰ ਮਾਛੀਵਾੜਾ ਸਾਹਿਬ ਲੈ ਗਏ ਸੀ ਤੇ ਜ਼ਬਰਦਸਤੀ ਆਪਣੇ ਬੰਦੀ ਬਣਾ ਕੇ ਰੱਖਿਆ ਹੈ ਤੇ ਇਹਦੇ ਮضمੂਨ ਮੁਤਾਬਕ ਅਸੀਂ ਅਰਮਨ ਕੁਮਾਰ ਵਿਰੁੱਧ ਖਿਲਾਫ ਇੱਕ ਕ੍ਰਿਮੀਨਲ ਕੇਸ ਰਜਿਸਟਰ ਕਰ ਰਹੇ ਹਾਂ ਜੀ ਤੇ ਇਹ ਜਲਦੀ ਅਸੀਂ ਕਾਨੂੰਨੀ ਕਾਰਵਾਈ ਤੇ ਕਾਨੂੰਨ ਮੁਤਾਬਕ ਇਹਨਾਂ ਦੇ ਖਿਲਾਫ ਅਮਲ ਚ ਲਿਆਵਾਂਗੇ